ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਆ ਜਾਓ, ਆਪਾਂ ਤੁਹਾਨੂੰ ਨਵੀਂ ਕਿਸਮ ਦਾ ਨਾ ਹੈਪੀ ਸੀਡਰ ਦਿਖਾਉਣੇ ਹੈਗੇ। ਮੈਂ ਤਾਂ ਪਹਿਲੀ ਵਾਰ ਦੇਖਿਆ, ਜੇ ਕਿਸੇ ਭਰਾ ਕੋਲੇ ਹੋਇਆ ਉਹ ਵੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਆ, ਪਾਸ ਆ ਜਾਂ ਫੇਲ ਆ ਸੌਦਾ ਇਹ। ਸਾਨੂੰ ਤਾਂ ਵਧੀਆ ਲੱਗਿਆ ਯਾਰ, ਅਸੀਂ ਤਾਂ ਦੋ ਕੁ ਕਿੱਲੇ ਵਾਹਣ ਬੀਜਿਆ ਸੀ ਅੱਜ। ਤੇ ਆਹ ਦੇਖੋ, ਇੱਕ ਤਾਂ ਇਹਦੇ ਪਾਉਣੀ ਹੈ ਨਹੀਂ, ਆਹ ਮਗਰਲੇ ਪੂਰਾ, ਆਹ ਮਗਰਲੇ ਪਾਉਣੀਆਂ ਜੀ ਚੱਲਦਾ ਸਿਸਟਮ ਇਹਦਾ ਸਾਰਾ, ਪਾਉਣੀ ਹੈ ਨਹੀਂ ਗੀ। ਵੀ ਐਂ ਲਾ ਲਓ ਵੀ ਪਾਉਣੀ ਖੜਨ ਨਾਲ ਤਾਂ ਦਿੱਕਤ ਹੀ ਨਹੀਂ ਇਹਦੇ ਵਿੱਚ, ਡਰਾਈਵਰ ਦੀ ਉੱਤੋਂ ਪੂਰੀ ਫੁੱਲ ਨਿਗਾਹ ਰਹਿੰਦੀ ਆ। ਨਵੀਂ ਕਿਸਮ ਦਾ ਹੀ ਆ ਯਾਰ ਸਾਰਾ ਜੁਗਾੜ ਇਹਦਾ ਵੀ, ਹੈਗਾ ਤਾਂ ਪੁਰਾਣਾ ਗਾ ਸੌਦਾ ਵੀ ਊਂ ਹੈਗਾ, ਮੈਂ ਪਹਿਲੀ ਵਾਰ ਦੇਖਿਆ। ਆਹ ਥੱਲੇ ਦੇ ਬਲੇਡ ਚੱਲਦੇ ਆ ਇਹਦੇ, ਆਹ ਆਹ ਬਲੇਡ ਚੱਲਦੇ ਆ, ਉਹ ਥੱਲੇ ਪੋਰ ਆ, ਉਹ ਸਾਹਮਣੇ ਪੋਰ ਆ ਗਏ, ਉੱਤੋਂ ਦੀ ਬਲੇਡ ਚੱਲਦੇ ਹੈਗੇ। ਇੱਕ ਇੱਕ ਰੂਲਾ ਤਾਂ ਆਹ ਚੱਲਦਾ ਗਾ, ਜਿਵੇਂ ਤੂੜੀ ਵਾਲੇ ਦੇ ਮਸ਼ੀਨ ਦੇ ਡਰਮ ਹੁੰਦਾ, ਉਹ ਚੀਜ਼ ਇਹ ਜਮਾ। ਤੇ ਆਹ ਇਹ 'ਚ ਬੈਲਟਾਂ ਚੱਲਦੀਆਂ ਨੇ, ਇੱਥੇ ਬੈਲਟਾਂ ਚੱਲ ਕੇ। ਤੇ ਇੱਧਰ ਤੁਹਾਨੂੰ ਦਿਖਾਉਣਾ, ਆਹ ਇੱਕ ਆਹ ਚੱਲਦਾ, ਦੋ ਰੂਲੇ ਚੱਲਦੇ ਇਹਦੇ ਵਿੱਚ, ਇੱਕ ਆਹ ਦੇ ਤੇ ਇੱਕ ਉਹ ਮੂਹਰੇ ਚੱਲਦਾ ਗਾ, ਵਿਚਾਲ ਦੀ ਪੋਰ ਲੰਘੇ ਹੋਏ ਹੈਗੇ। ਤੁਸੀਂ ਐਂ ਲਾ ਲਓ ਯਾਰ, ਪਰਾਲੀ ਦਾ ਤਾਂ ਕਚੂੰਬਰ ਕੱਢ ਦਿੰਦਾ ਇਹ, ਇਹੋ ਜਿਹੀ ਚੀਜ਼ ਆ। ਆਹ ਮਗਰ ਬੇਲ ਨਹੀਂ ਲੱਗੇ ਹੋਇਆ, ਇਹਦੇ ਉੱਤੋਂ ਹੀ ਬੀ ਪੈਂਦਾ ਕਰਿਆ ਹੋਇਆ। ਇੱਕ ਇਹਦਾ ਹੋਰ ਸੁੱਖ ਹੈਗਾ, ਆਹ ਦੇਖੋ ਟੈਂਕੀ ਕਿੰਨੀ ਨੀਵੀਂ ਆ, ਜਿਵੇਂ ਮਰਜ਼ੀ ਬੀ ਪਾਈ ਜਾਵੇ। ਬਸ ਇਹਦਾ ਆਹੀ ਔਖਾ ਹੈਗਾ, ਕੱਲੀਆਂ ਟੈਂਕੀਆਂ ਛੋਟੀਆਂ ਦਿੱਤੀਆਂ ਹੋਈਆਂ। ਇੱਕ ਇੱਕ ਗੱਟਾ ਪੰਜਾਹ ਕਿੱਲੋ ਕਣਕ ਪੈਂਦੀ, ਇੱਕ ਗੱਟਾ ਰੇਹ ਦਾ ਪੈਂਦਾ ਬਸ ਪੰਜਾਹ ਕਿੱਲੋ ਦਾ, ਹੋਰ ਬਸ ਇਦੋਂ ਵੱਧ ਨਹੀਂ ਪੈਂਦਾ। ਤੇ ਵਜਨ ਵੁਜਨ ਵੀ ਬਾਤੀ ਆ ਯਾਰ, ਕੋਈ ਖਾਸ ਵਜਨ ਨਹੀਂ ਹੈਗਾ ਇਹਦੇ ਵਿੱਚ। ਤੇ ਆਹ ਅੱਜ ਆਪਾਂ ਆਪਣੇ ਵਾਲੇ ਸੋਨਾਲੀਕਾ ਮਗਰ ਪਾਇਆ ਐਤਕੀ ਤਾਂ ਯਾਰ ਐਂ ਲਾ ਲਓ ਕਣਕ, ਉਹ ਕਿਹੜਾ ਸੰਦ ਆ ਜਿਹਦੇ ਨਾਲ ਬੀਜੀ ਨਹੀਂ, ਜ਼ੀਰੋ ਡਰਿਲ ਨਾਲ ਐਤਕੀ ਬੀਜ ਲਈ। ਉਹ ਜਿਹੜਾ ਵਿੱਚ ਘੁੰਮਣ ਵਾਲਾ ਹੈਪੀ ਸੀਡਰ ਹੁੰਦਾ ਦੂਜਾ, ਆਮ ਹੀ ਆਪਣੇ ਸਾਰੇ ਪਿੰਡਾਂ 'ਚ ਹੈਗਾ, ਉਹਦੇ ਨਾਲ ਵੀ ਬੀਜ ਲਈ ਤੇ ਹੁਣ ਇਹਦੇ ਨਾਲ ਵੀ ਬੀਜ ਤੇ ਦੋ ਕਿੱਲੇ। ਇੱਕ ਇਹਦਾ ਹੋਰ ਤੁਹਾਨੂੰ ਹੋਰ ਦੱਸ ਦਿੰਦੇ ਆ ਕਿ ਇੱਕ ਸੱਚ ਭੁੱਲ ਗਿਆ ਸੀ ਮੈਂ, ਤੇ ਇਹਦੇ ਜਿਹੜੇ ਸਾੜ ਆ ਗਏ ਆ, ਪੋਰ ਆ ਗਏ, ਪੋਰ ਵੀ ਜ਼ੀਰੋ ਡਰਿਲ ਜਿੰਨੀ ਆਗੇ, ਵੀ ਜਿੰਨਾ ਜ਼ੀਰੋ ਡਰਿਲ ਦਾ ਪੋਰ ਖੁੱਲ੍ਹਾ ਹੁੰਦਾ ਅੱਠ ਸਵਾ ਅੱਠ ਇੰਚ ਉਨਾ ਹੀ ਆ। ਆਮ ਹੈਪੀ ਸੀਡਰ ਦਾ ਨੌ ਦਸ ਇੰਚ ਤੇ ਹੁੰਦਾ ਗਾ, ਇਹਦਾ ਅੱਠ ਤੇ ਹੀ ਆ, ਪਤਾ ਨਹੀਂ ਪੌਣੇ ਅੱਠ ਤੇ ਆ, ਪਤਾ ਨਹੀਂ ਅੱਠ ਤੇ ਆ। ਤੁਸੀਂ ਐਂ ਦੇਖ ਲਓ ਯਾਰ, ਇਹਦੇ ਵਿੱਚ ਗਿਆਰਾਂ ਪੋਰ ਆ ਓਨੇ ਥਾਂ 'ਚ, ਹੈਪੀ ਸੀਡਰ 'ਚ ਓਨੇ ਥਾਂ 'ਚ ਹੁੰਦੇ ਹੈਗੇ ਦਸ ਪੋਰ, ਥਾਂ ਨਹੀਂ ਲਿਜਾਂਦਾ ਇਹ ਪੂਰਾ। ਯਾਰ ਵਧੀਆ ਸਿਸਟਮ ਲੱਗਿਆ ਯਾਰ ਮੈਨੂੰ ਤਾਂ ਬੀਜ ਕੇ ਦੇਖੀ। ਇੱਕ ਇੱਕ ਹੈਪੀ ਸੀਡਰ ਦਾ ਹੋਰ ਸਿਸਟਮ ਹੈਗਾ ਵੀ ਤੁਹਾਨੂੰ ਕੰਪੈਰੀਜ਼ਨ ਹੀ ਵਾਂਗੂ ਕੰਪੈਰੀਜ਼ਨ ਹੀ ਕਰ ਦਿੰਦੇ ਆ ਵੀ ਉਹ ਥੱਲੇ ਵੱਜਦਾ ਧਰਤੀ 'ਚ, ਜੋ ਲਿਫਟ ਜ਼ਿਆਦਾ ਡਿੱਗ ਪਈ, ਇਹ ਕਿੰਨੀ ਮਰਜ਼ੀ ਲਿਫਟ ਸਿੱਟ ਲਾ, ਇਹ ਧਰਤੀ 'ਚ ਨਹੀਂ ਵੱਜੂ ਥੱਲੇ। ਵੱਟ ਬੁੱਟ ਚ ਲਾ ਤਾ ਤਾਂ ਕੀ ਕਹਿਣਾ, ਵੱਟ 'ਚ ਤਾਂ ਜ਼ਰੂਰ ਆ ਵੱਜ ਜਾਂਦੀਆਂ ਨੇ। ਤੇ ਟਰੈਕਟਰ ਵਾਲਾ ਬਹੁਤ ਚੱਲਦਾ, ਟਰੈਕਟਰ ਨੂੰ ਤਾਂ ਪਰਵਾਹ ਹੀ ਕੋਈ ਨਹੀਂ। ਵੀਡੀਓ ਮੈਂ ਲਾਸਟ 'ਚ ਲਾਊਂਗਾ ਚੱਲਦੇ ਦੇ ਵੀ। ਤੇ ਕੋਈ ਇਹਦਾ ਪੋਰ ਨਹੀਂ ਮੋਖਿਆ ਜਾਂਦਾ, ਕੁਛ ਵੀ ਨਹੀਂ। ਜੇ ਤਾਂ ਧਰ ਤੁਰ ਕੇ ਬੈਕ ਕਰਤਾ ਤਾਂ ਕਹਿਣਾ ਕੀ ਆ, ਨਹੀਂ ਜਮੀ ਨਹੀਂ ਯਾਰ, ਕੋਈ ਪਰਵਾਹ ਹੀ ਨਹੀਂ ਗੀ। ਪੂਰਾ ਘੈਂਟ ਚੱਲਦਾ ਯਾਰ। ਤੇ ਪਰਾਲੀ 'ਚ ਤਾਂ ਖੈਰ ਆਪਾਂ ਕਾਹਨੂੰ ਚਲਾਇਆ ਬਾਹਲੀ 'ਚ, ਆਪਣੇ ਤਾਂ ਥੋੜ੍ਹੀ ਸੀ ਪਰਾਲੀ, ਅੱਧ ਮੱਚਿਆ ਜਿਹਾ ਹੋਇਆ ਪਿਆ ਸੀ ਵਾਹਣ। ਤੇ ਆਹ ਸੋਨਾਲੀਕਾ ਮਗਰ ਚਲਾਇਆ ਸੀਗਾ।
ਤੇ ਸਾਡੇ ਪਿੰਡ ਤਾਂ ਉਹਨਾਂ ਕੋਲ ਤਾਂ ਵਾਹਵੇ ਸਾਲਾਂ ਦਾ ਗਾ, ਸਾਡੇ ਪਿੰਡ ਦੇ ਆਪਾਂ ਤਾਂ ਕਿਰਾਏ 'ਤੇ ਲਿਆਏ ਸੀ ਪਾ ਕੇ ਉਹਨਾਂ ਤੋਂ, ਉਹਨਾਂ ਕੋਲ ਤਾਂ ਖਾਸੇ ਚਿਰ ਦਾ ਗਾ ਇਹ। ਵੀ ਆਪਾਂ ਪਹਿਲੇ ਸਾਲ ਬੀਜੀ ਐਤਕੀ। ਆਹ ਦੇਖ ਪੋਰ ਇਹਦੇ ਇੰਨੀ ਕੁ ਦੂਰੀ ਆ, ਜ਼ੀਰੋ ਟਰੱਲ ਜਿੰਨੀ ਦੂਰ ਕਹਿੰਦੇ ਹੈਗੇ ਆਮ ਸਾਡੇ ਇੱਥੇ ਨੂੰ ਵੀ ਜ਼ੀਰੋ ਟਰੱਲ ਜਿੰਨੇ ਪਰ ਦੂਰ ਆ ਦੇ। ਆਹ ਪਾਉਣੀ ਹੈਗੀ ਇਹਦੀ ਇੱਥੋਂ ਆ ਸਾਰੀ ਡਾਇਰੈਕਟ ਚੈਨ ਪਈ ਹੋਈ ਆ ਇਹਦੇ। ਤੇ ਪਤਾ ਨਹੀਂ ਭਾਈ ਪਰਾਲੀ ਪਰੂਲੀ 'ਚ ਤਾਂ ਇਹਦਾ ਕੀ ਸਿਸਟਮ ਆ, ਕਿਵੇਂ ਚੱਲਦਾ ਹੋਊਗਾ, ਦੇਖਿਆ ਨਹੀਂ ਚਲਾ ਕੇ ਆਪਾਂ ਤਾਂ। ਆਹ ਮਗਰ ਅੱਡਾ ਟਾਪਾ ਜਾ ਆਹ ਦੇ ਇੱਕ ਐਂ ਤਾਂ ਹੈਗਾ ਗਾ ਟਰੈਕਟਰ ਦੂਜੇ ਲੋ 'ਚ ਹੀ ਚੱਲਦਾ ਅਸਲ ਤਾਂ ਇਹਦੇ 'ਚ ਪੂਰਾ ਵਧੀਆ। ਜੇ ਪਰਾਲੀ ਆ ਤਾਂ ਪਹਿਲੇ ਲੋ 'ਚ, ਜੇ ਐਂ ਅੱਧ ਮੱਚਾ ਸਾਡੇ ਵਾਂਗੂ, ਸਾਡੇ ਤਾਂ ਹੁਣ ਤੀਜਾ ਲੋ ਵੀ ਲਈ ਗਿਆ ਵੀ ਬਸ ਜਿੱਥੇ ਪਰਾਲੀ ਵੱਧ ਆ ਜਾਂਦੀ ਸੀ ਉੱਥੇ ਜਾਮ ਹੋ ਜਾਂਦਾ ਸੀਗਾ। ਜਾਮ ਵੀ ਕੋਈ ਖਾਸ ਨਹੀਂ ਹੁੰਦਾ ਹੁੰਦਾ ਇਹਦੇ ਬੈਲਟਾਂ ਹੀ ਆਗੀਆਂ, ਮਾੜੀ ਜਿਹੀ ਪਰਾਲੀ ਫਸ ਕੇ ਉਹਦੀ ਖੜ੍ਹ ਜਾਂਦਾ ਗਾ ਇਹ। ਉੱਤੋਂ ਹੀ ਬਸ ਟਰੈਕਟਰ 'ਤੇ ਬੈਠੇ ਯਾਰ ਰਿਵਰਸ ਪੀਟੀਓ ਘੁਮਾ ਦਿੰਦਾ ਸੀਗਾ ਅਤੇ ਉੱਥੇ ਹੀ ਫੇਰ ਖੁੱਲ੍ਹ ਜਾਂਦਾ ਸੀ, ਉੱਥੇ ਹੀ ਫੇਰ ਚੱਲ ਪੈਂਦਾ ਸੀਗਾ। ਜਮਾਂ ਮਿੱਟੀ 'ਚ ਨਹੀਂ ਵੱਜਦਾ ਯਾਰ, ਕਾਸੇ 'ਚ ਨਹੀਂ ਵੱਜਦਾ। ਸੋ ਹੈਪੀ ਸੀਡਰ ਨੂੰ ਸਭ ਦਾ ਲੋਟ ਲੱਗਿਆ ਮੈਨੂੰ। ਅਤੇ ਆਪਾਂ ਬੀਜਿਆ ਇਹਦੇ ਨਾਲ ਦੋ ਢਾਈ ਕਿੱਲੇ, ਤੁਹਾਨੂੰ ਦਿਖਾਵਾਂਗੇ ਕਣਕ ਕੁਣਕ ਕਿਵੇਂ ਹੁੰਦੀ ਆ, ਉਹਦੇ ਵਿੱਚ ਕੀ ਨਿਕਲਦੀ ਹੈਗੀ। ਬੀਜ ਤਾਂ ਪਾਤਾ ਸੱਠ ਬਾਹਠ ਕਿੱਲੋ ਵਾਂਗੂ ਸੀ ਇਹਦੇ ਨਾਲ, ਡਰਦੇ ਆ ਜਾਣੀ ਵੀ ਬੀਜ ਵੱਧ ਰੱਖੀਏ। ਅਤੇ ਆਹ ਸਿਸਟਮ ਸੀਗਾ। ਅਤੇ ਇਸ ਲੋਟ ਦਾ ਬਣਾ ਕੇ ਬਣਾਇਆ ਹੋਇਆ ਸਾਰਾ ਇਹ ਰਤੀਓ ਬਣਿਆ ਹੋਇਆ। ਤੁਹਾਨੂੰ ਜੇ ਕਿਸੇ ਭਰਾ ਨੇ ਲੈਣਾ ਗਾ, ਉਹਨਾਂ ਦਾ ਨੰਬਰ ਵੀ ਦੇ ਦਿੰਦੇ ਆਗੇ। ਆਹ ਸਾਰਾ ਉਹਨਾਂ ਦਾ ਉਹ ਡਿਟੇਲ ਆ ਗਈ ਅਤੇ ਕਿਹੜੀਆਂ ਕਿਹੜੀਆਂ ਫਸਲਾਂ ਬੀਜਦਾ ਗਾ, ਕੀ ਬੀਜਦਾ ਗਾ, ਅਤੇ ਸਾਰਾ ਕੁਛ ਇਹਦੇ 'ਤੇ ਲਿਖਿਆ ਹੋਇਆ ਹੈਗਾ। ਅਤੇ ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਆਹ ਆਹ ਉਹਨਾਂ ਦਾ ਨੰਬਰ ਹੈਗਾ, ਲਾ ਕੇ ਪੁੱਛ ਲਓ। ਆਹ ਇਹਨਾਂ ਦੀ ਸ੍ਰੀ ਪਤਾ ਨਹੀਂ ਕੀ Sri agro institute, Sri agro institute ਕੋਈ ਉਹਨਾਂ ਦੀ ਰਤੀਆ ਹਰਿਆਣਾ, ਉਹਨਾਂ ਦੀ ਕੋਈ ਫਰਮ ਆ ਗਈ, ਫਰਮ ਦਾ ਨਾਮ ਹੈਗਾ Sai S A I Sai agri institute. ਆਹ ਉਹਨਾਂ ਦਾ ਨੰਬਰ ਆ ਬਾਈ, ਜੇ ਕਿਸੇ ਨੇ ਲਾਉਣਾ ਗਾ, ਪੁੱਛਣਾ ਗਾ ਵੀ ਕਿੰਨੇ ਕੁ ਦਾ ਬਣਦਾ ਇਹ, ਕੀ ਬਣਦਾ ਸਿਸਟਮ। ਆਹ ਇਹਦਾ ਇੱਕ ਯਾਰ ਹਨੂੰਮਾਨ ਰੇਹ ਵੀ ਵਾਲਾ ਸੀ ਤੱਕ ਜੇ ਨਾਲ ਹੀ ਪਾਇਆ ਕਿੱਲਾ ਕੁ ਪਹਿਲਾਂ ਬੀਜ ਕੇ, ਫੇਰ ਹੀ ਪਤਾ ਲੱਗਿਆ ਵੀ ਕਿਵੇਂ ਕਿੱਥੇ ਪਾਉਂਦਾ ਗਾ। ਇਹਦੀ ਕੋਈ ਨਿਸ਼ਾਨੀ ਨਹੀਂ ਦਿੱਤੀ ਹੋਈ ਯਾਰ ਸਾਰੇ 'ਤੇ, ਸਾਨੂੰ ਤਾਂ ਥਿਆਈ ਨਹੀਂ। ਜੇ ਕਿਸੇ ਭਰਾ ਕੋਲੇ ਹੈਗਾ ਦੱਸਿਓ ਵੀ ਕਿੱਥੇ ਨਿਸ਼ਾਨੀ ਹੁੰਦੀ ਹੈਗੀ। ਅਸੀਂ ਤਾਂ ਬਸ ਤੱਕ ਜੇ ਨਾਲ ਕਰ ਲਿਆ ਸੈੱਟ, ਕਿੱਲਾ ਕੁ ਵਾਹਣ ਬੀਜ ਕੇ ਦੇਖ ਲਿਆ ਥੋੜ੍ਹਾ ਜਿਹਾ, ਬਸ ਰੇਹ ਵੱਧ ਆਹ ਬੀਜ ਵੱਧ ਪਾਉਂਦਾ ਸੀਗਾ, ਰੇਹ ਤਾਂ ਸਹੀ ਪਾਉਂਦਾ ਸੀ ਜਿੱਥੇ ਤੱਕ ਜੇ ਨਾਲ ਸੀ। ਥੋੜ੍ਹਾ ਜਿਹਾ ਪੰਜ ਛੇ ਕਿੱਲੋ ਰੇਹ ਵੱਧ ਪਾਉਂਦਾ ਸੀ, ਉਹ ਘਟਾ ਤਾ ਸੀ, ਬਸ ਸੈੱਟ ਹੋ ਗਿਆ। ਅਤੇ ਹੁਣ ਪੰਜਾਹ ਪਚਵੰਜਾ ਸੱਠ ਕਿੱਲੋ ਵਾਂਗੂ ਤਾਂ ਪਾ ਤਾ ਰੇਹ, ਡੇਢ ਗੱਟਾ ਬਾਰਾਂ ਬੱਤੀ ਸੋਲਾਂ ਪਾ ਤਾ, ਡੀ ਏ ਪੀ ਮਿਲਿਆ ਨਹੀਂ ਐਤਕੀ ਕਿੱਲੋ ਵੀ, ਬਾਰਾਂ ਬੱਤੀ ਸੋਲਾਂ ਪਾ ਕੇ ਸਾਰੀ ਕਣਕ ਬੀਜੀ ਹੈਗੀ। ਅਤੇ ਬਸ ਪੰਜ ਕਿੱਲੇ ਆਪਣੇ ਰਮਾਏ ਪਏ ਹੈਗੇ, ਉਹ ਦੇਖਦੇ ਹਾਂ ਹੁਣ ਕਾਹਦੇ ਨਾਲ ਬੀਜਦਾ ਗਾ। ਐਤਕੀ ਤਾਂ ਯਾਰ ਉਹ ਸੰਦ ਕਿਹੜਾ ਜਿਹੜਾ ਨਹੀਂ ਪਾਇਆ ਆਪਾਂ, ਸਾਰੇ ਪਾ ਲਏ, ਇਕੱਲਾ ਸੁਪਰ ਸੀਡਰ ਰਹਿ ਗਿਆ, ਨਹੀਂ ਪਤਾ ਇੱਕ ਅੱਧਾ ਕਿਆਰਾ ਸੁਪਰ ਸੀਡਰ ਨਾਲ ਵੀ ਬੀਜੀ ਗਏ। ਅਤੇ ਵੀਡੀਓ ਚੱਲਦੇ ਦੀ ਇਹਦੀ, ਇਹ ਤੋਂ ਬਾਅਦ 'ਚ ਮੈਂ ਵੀਡੀਓ ਲਾ ਦੂੰ ਐਂਡ 'ਤੇ ਦਿਖਾਊਂਗਾ। ਕਰਦਾ ਗੋਰੀ ਕਰਦਾ ਗਾ, ਬਾਹਲੀ ਪੜੀ ਕਰਦਾ ਡਰਾਈਵਰ ਨਾਲ ਤਾਂ। ਅਤੇ ਠੀਕ ਆ ਕੁੱਲ ਮਿਲਾ ਕੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਪਣੀ ਵੀਡੀਓ ਦੇਖਣ ਵਾਲੇ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ ਬਾਈ। ਅਤੇ ਖੇਤੀਬਾੜੀ ਦੀਆਂ ਵੀਡੀਓ ਆਪਾਂ ਪਾਵਾਂਗੇ ਤੇ ਪਾਉਂਦੇ ਰਹਾਂਗੇ, ਤੇ ਵੀ ਚੈਨਲ ਆਪਣਾ ਫੋਲੋ ਕਰਕੇ ਰੱਖ ਲਿਓ, ਫੇਸਬੁੱਕ ਤੇ ਵੀ, YouTube ਤੇ ਵੀ, ਦੋਨੇ ਪਾਸੇ। ਫੇਸਬੁੱਕ ਤੇ ਹੈਗਾ ਭੁਪਿੰਦਰ ਕਢਾਈਲਾ ਦੇ ਨਾਂ ਤੇ ਆ, YouTube ਤੇ Bhupinder mann ਦੇ ਨਾਂ ਤੇ ਹੈਗਾ। ਤੇ ਵਜਨ ਵਜਨ ਵੀ ਖਰਬਾਤੀ ਹੈ ਚ, ਕੋਈ ਖਾਸ ਵਜਨ ਨਹੀਂ ਹੈਗਾ। ਤੇ ਆਪਣਾ ਚੈਨਲ ਫੋਲੋ ਕਰ ਲਿਓ ਜੀ। ਤੇ ਉੱਤੋਂ ਇਹ ਐਂ ਜੀ ਹੈਗਾ ਸਿਸਟਮ ਇਹਦਾ, ਦੇਖ ਲਓ, ਰੂਟਾਵੀਟਰ ਦੀ ਚਾਸੀ ਤੇ ਜੁਗਾੜ ਤਿਆਰ ਕਰਿਆ ਹੋਇਆ ਯਾਰ। ਧੰਨਵਾਦ ਜੀ।
ਆਹ ਬੜਾ ਖੱਜਾ ਚੱਲਦਾ ਨਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੀ ਬਣਾਉਂਦਾ ਵਾ। ਆਹ ਹਮਾਰਾ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਪਾਇਆ ਕਰਾਂਗੇ ਰੋਜ਼ ਦੀ ਰੋਜ਼। ਚੱਲਦਾ ਕੰਮ ਪੂਰਾ, ਬਿਜਾਈ ਚੱਲੀ ਜਾਂਦੀ ਆ। ਹੁਣ ਦਿਖਾਉਣੇ ਆ ਕਾਹਦੇ ਨਾਲ ਬੀਜੀ ਆ।